ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਗੱਲ ਕਰਨੀ ਹੈ, ਇੱਕ ਤਾਂ ਜੋ ਉੱਤਰਾਖੰਡ ਨੇ ਆਪਦੀ ਲੈਂਡ ਨੂੰ ਲੈ ਕੇ, ਜ਼ਮੀਨ ਨੂੰ ਲੈ ਕੇ ਜੋ ਬਿੱਲ ਬਣਾਇਆ, ਉਹਦੇ ਬਾਰੇ ਇੱਕ ਗੱਲ ਕਰਨੀ, ਜੋ ਕਬੱਡੀ ਪਲੇਅਰ ਪੰਜਾਬ ਦੀ ਟੀਮ 'ਚ ਬਾਹਰਲੇ ਆਏ ਨੇ ਉਹਨਾਂ ਬਾਰੇ, ਇੱਕ ਪਾਣੀ ਬਾਰੇ ਜੋ ਹੁਣੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਿਹਾ ਤੇ ਹੋਰ ਗੱਲਾਂ। ਤੇ ਇੱਕ ਅਸੀਂ ਗੱਲ ਕਰਨੀ ਜਿਹੜਾ ਬਿੱਲ ਅਸੀਂ ਪ੍ਰਪੋਜ਼ ਕਰ ਰਹੇ ਹਾਂ ਸਾਰੇ ਪੰਜਾਬ ਲਈ, ਜਿਹਦੇ 'ਚ ਜਿੰਨੀਆਂ ਵੀ ਉਹਦੀ ਡਿਟੇਲ, ਇਹ ਚਾਰ ਪੰਜ ਚੀਜ਼ਾਂ ਦੇ ਵਿਸ਼ਿਆਂ ਤੇ ਬਹੁਤ ਜ਼ਰੂਰੀ ਗੱਲਾਂ ਨੇ ਪੰਜਾਬ ਵਾਲਿਓ, ਤੁਹਾਡੇ ਲਈ ਬਹੁਤ ਜ਼ਰੂਰੀ ਨੇ, ਸੁਣਿਓ ਜੇ ਜ਼ਰਾ ਧਿਆਨ ਨਾਲ। ਪਹਿਲੀ ਗੱਲ ਕਰਦੇ ਹਾਂ, ਉੱਤਰਾਖੰਡ ਨੇ ਕੱਲ੍ਹ ਆਪਦੀ ਕੈਬਨਿਟ ਵੱਲੋਂ, ਮਤਲਬ ਕੈਬਨਿਟ ਚੋਂ ਮਨਜ਼ੂਰ ਹੋ ਗਿਆ, ਹੁਣ ਉਹਨਾਂ ਨੇ ਟੇਬਲ ਕਰ ਦੇਣਾ ਬਿੱਲ, ਜਿਹਦੇ ਚ ਉਹਨਾਂ ਨੇ ਆਪਦੇ ਲੈਂਡ ਦੀ ਗੱਲ ਕੀਤੀ ਕਿ ਕੋਈ ਵੀ ਬਾਹਰਲਾ ਬੰਦਾ ਆ ਕੇ ਉਹ ਲੈਂਡ ਖਰੀਦ ਨਹੀਂ ਸਕਦਾ। ਔਰ ਕੱਲੀ ਲੈਂਡ ਹੀ ਨਹੀਂ, ਐਗਰੀਕਲਚਰ ਲੈਂਡ ਨਹੀਂ, ਈਵਨ ਜਿਹੜੇ ਉਹਨਾਂ ਦੇ ਪਲਾਟਸ ਨੇ, ਕੁਝ ਉਹਨਾਂ ਨੇ 250 ਮੀਟਰ ਕੇ ਇੰਨੇ ਕੁ ਰੱਖੀ ਹੈ, ਉਸ ਤੋਂ ਉੱਤੇ ਪਹਿਲਾਂ ਵੀ ਉਹਨਾਂ ਦੇ ਪਰਮਿਸ਼ਨ ਲੈਣੀ ਪੈਂਦੀ ਸੀ ਕਿ ਡਿਸਟ੍ਰਿਕਟ ਮੈਜਿਸਟ੍ਰੇਟ ਦੀ, ਉਹਨਾਂ ਨੇ ਉਹ ਅਥਾਰਟੀ ਖਤਮ ਕਰਤੀ, ਬੰਦ, ਉਹਨਾਂ ਦੇ ਨਹੀਂ ਖਰੀਦ ਸਕਦਾ। ਔਰ ਉਹਨਾਂ ਦੇ ਮੁੱਖ ਮੰਤਰੀ ਨੇ ਕਿਹਾ ਹੈ ਕਿ ਇਹ ਹਿਸਟੋਰਿਕ ਫੈਸਲਾ ਹੈ, ਹਿਸਟੋਰਿਕ ਫੈਸਲਾ। ਤੇ ਨਾਲ ਨਾਲ ਉਹਨਾਂ ਨੇ ਕਿਹਾ ਅਸੀਂ ਆਪਦੀ ਸੰਸਕ੍ਰਿਤੀ ਨੂੰ ਬਚਾਉਣ ਲਈ ਇਹ ਫੈਸਲਾ ਲਿਆ, that's why this is historical. ਇਹ ਸਾਡੇ ਹਿਸਟੋਰੀਕਲ ਫੈਸਲਾ ਕਦੋਂ ਕੁ ਹੋਊਗਾ ਭਾਈ? ਸਾਡੀ ਗਵਰਨਮੈਂਟ ਇਹ ਸੁਣ ਰਹੀ ਹੈ ਕਿ ਨਹੀਂ? ਜੇ 72 ਚ ਆਹ ਬਣਾ ਗਏ ਹਿਮਾਚਲ ਵਾਲੇ, 60 ਚ ਰਾਜਸਥਾਨ ਵਾਲੇ, ਆਹ ਉੱਤਰਾਖੰਡ ਦਾ ਤੁਹਾਨੂੰ ਦੱਸਿਆ, ਪਹਿਲਾਂ ਵੀ ਸੀ ਇਹਨਾਂ ਦਾ, ਹੋਰ ਬੈਟਰ ਕੀਤਾ ਹੈ। ਸਾਊਥ ਸਟੇਟ, ਈਸਟਰਨ ਸਟੇਟ, ਅਸੀਂ ਨਹੀਂ ਬਣਾਵਾਂਗੇ? ਅਸੀਂ ਇੱਕ ਪੂਰਾ ਐਕਟ ਜੋ ਬਣ ਸਕਦਾ ਹੈ, ਉਹ ਬਣਾਇਆ। ਉਹਦੇ ਲਈ ਅਸੀਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਜਿਹੜੀ ਤੁਸੀਂ ਸੁਣੀ ਵੀ ਹੋਣੀ ਹੈ। ਉਹ ਐਕਟ ਅਸੀਂ ਆਪਦੇ ਪੇਜਸ ਤੇ ਵੀ ਪਾ ਦਿਆਂਗੇ ਅੱਜ ਹੀ ਜਾਂ ਕੱਲ੍ਹ, ਮੈਕਸਿਮਮ ਟੂ ਮੈਕਸਿਮਮ। ਔਰ ਮੁੱਖ ਮੰਤਰੀ ਨੂੰ ਵੀ ਭੇਜ ਰਹੇ ਹਾਂ ਜਾਂ ਭੇਜ ਹੀ ਦਿੱਤਾ ਹੋਣਾ, ਬਸ ਹੁਣ ਅਸੀਂ ਮੇਲ ਕਰਦੇ ਹਾਂ ਉਹਨੂੰ, ਔਰ ਰਜਿਸਟਰਡ ਵੀ ਭੇਜਾਂਗੇ, ਸਾਰੀਆਂ ਪਾਰਟੀਆਂ ਦੇ ਪ੍ਰੈਜ਼ੀਡੈਂਟਸ ਨੂੰ ਭੇਜਾਂਗੇ ਔਰ ਅਸੀਂ ਕਵਾਂਗੇ ਇਹਦੇ ਤੇ ਆਪਦੀ ਰਾਏ ਦਿਓ, ਪੰਜਾਬ ਪੰਜਾਬੀਆਂ ਦਾ ਹੈ ਜਾਂ ਨਹੀਂ, ਇਹਦੇ ਬਾਰੇ ਹਰ ਪਾਰਟੀ ਆਪਦਾ ਨਜ਼ਰੀਆ ਸਪਸ਼ਟ ਕਰੇ, ਚਾਹੇ ਉਹ ਕਾਂਗਰਸ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਅਕਾਲੀ ਦਲ ਹੈ ਜਾਂ ਅਕਾਲੀ ਦਲ ਮਾਨ ਹੈ ਜਾਂ ਨਵੀਂ ਪਾਰਟੀ ਬਣੀ, ਜਿੰਨੀਆਂ ਵੀ ਪਾਰਟੀਆਂ ਨੇ, ਅਸੀਂ ਸਾਰਿਆਂ ਨੂੰ ਉਹ ਭੇਜਾਂਗੇ, ਉਹ ਪੂਰਾ ਖਰੜਾ, ਜਿਹਦੇ ਵਿੱਚ ਅਸੀਂ ਡੋਮੀਸਾਈਲ ਪਹਿਲੇ ਨੰਬਰ ਤੇ ਰੱਖਿਆ ਹੋਇਆ ਹੈ। ਫਿਰ ਲੈਂਡ ਕੌਣ ਇੱਥੇ ਲੈ ਸਕਦਾ ਹੈ, ਐਗਰੀਕਲਚਰ ਲੈਂਡ, ਨਾਲ ਨਾਲ ਜਿਹੜੀ ਰੈਜ਼ੀਡੈਂਸ਼ੀਅਲ ਲੈਂਡ ਹੈ ਔਰ ਕਮਰਸ਼ੀਅਲ ਲੈਂਡ ਹੈ, ਉਹ ਕੌਣ ਲੈ ਸਕਦਾ, ਉਹਦੀ ਡਿਟੇਲ। ਪੰਜਾਬੀਆਂ ਨੂੰ ਪੰਜਾਬ ਦੀਆਂ ਨੌਕਰੀਆਂ 'ਚ ਰਿਜ਼ਰਵੇਸ਼ਨ ਮਿਲੇ, ਪ੍ਰਾਈਵੇਟ 'ਚ ਤੇ ਸਰਕਾਰੀ 'ਚ ਉਹਨੂੰ ਕਿਵੇਂ ਕੰਨ ਨੂੰ ਦੂਜੇ ਪਾਸੇ ਦੀ ਫੜ ਸਕਦੇ ਆ, ਕਿਉਂਕਿ ਸਿੱਧੀ ਨਹੀਂ ਦੇ ਸਕਦੇ, ਉਹਦੇ ਬਾਰੇ ਵੀ। ਔਰ ਉਹਦੇ ਨਾਲ ਅੱਗੇ ਇਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ, ਜਿਹੜੇ ਬਾਹਰੋਂ ਆਉਂਦੇ ਨੇ, ਵੈਰੀਫਿਕੇਸ਼ਨ ਕਿਵੇਂ ਹੋਵੇ ਔਰ ਇੱਥੋਂ ਦਾ ਡੋਮਿਸਾਈਲ, ਸਾਰੀ ਡਿਟੇਲਿੰਗ ਉਹਦੀ ਪਾ ਰਹੇ ਹਾਂ। ਇਹੀ ਬਿੱਲ ਅਸੀਂ ਸਾਰੀਆਂ ਪਾਰਟੀਆਂ ਦੇ ਪ੍ਰੈਜ਼ੀਡੈਂਟਸ ਨੂੰ ਭੇਜ ਰਹੇ ਹਾਂ ਔਰ ਕਹਿ ਰਹੇ ਹਾਂ ਕਿ ਆਪਦੀਆਂ ਪਾਰਟੀਆਂ ਦਾ ਨਜ਼ਰੀਆ ਕਲੀਅਰ ਕਰੋ। ਔਰ ਨਾਲ ਨਾਲ ਅਸੀਂ ਉਹਨਾਂ ਪਾਰਟੀਆਂ ਦੇ ਬਾਕੀ ਮੈਂਬਰਾਂ ਨੂੰ ਵੀ ਕਹਿ ਰਹੇ ਹਾਂ, ਜਿਹੜੇ ਵੀ ਉਸ ਪਾਰਟੀ ਦੇ ਵਿੱਚ ਲੋਕ ਸ਼ਾਮਲ ਨੇ, ਕਿ ਤੁਸੀਂ ਵੀ ਆਪਦਾ ਨਜ਼ਰੀਆ ਤੁਹਾਡੇ ਬੋਲਣ ਨਾਲ ਨਹੀਂ ਹੋਣਾ, ਆਪਦੀ ਪਾਰਟੀਆਂ ਨੂੰ ਮਜਬੂਰ ਕਰੋ ਕਿ ਇਹ ਕਰਨ। ਜੇ ਉਹ ਨਹੀਂ ਕਰ ਰਹੇ ਤਾਂ ਤੁਸੀਂ ਪਾਰਟੀਆਂ ਛੱਡੋ, ਕਿਉਂਕਿ ਜੇ ਪੰਜਾਬ ਵਿੱਚ ਰਹਿੰਦਿਆਂ ਤੁਸੀਂ ਰਾਜਨੀਤੀ ਕਰ ਰਹੇ ਹੋ ਔਰ ਤੁਸੀਂ ਪੰਜਾਬ ਦੇ ਨਹੀਂ ਹੋ, ਤਾਂ ਮਤਲਬ ਕੀ ਹੋਇਆ ਇਹਦਾ? ਅੱਜ ਹੀ ਮੈਨੂੰ ਕਿਸੇ ਨੇ ਵੀਡੀਓ ਭੇਜੀ, ਉੱਥੇ ਲੁਧਿਆਣੇ ਦੇ ਵਿੱਚ ਮੰਡੀ ਦੇ ਵਿੱਚ ਇੱਕ ਸਰਦਾਰ ਬੰਦੇ ਦੇ ਗਲ ਪਏ ਬਹੁਤ ਸਾਰੇ ਬਾਹਰਲੇ ਬੰਦੇ। ਉਹਨਾਂ ਦੀਆਂ ਉੱਥੇ ਉਹ ਰੇਹੜੀਆਂ ਜਾਂ ਕੁਝ ਵੀ ਲਾਇਆ ਹੋਇਆ ਸੀਗਾ, ਉੱਥੇ ਸਬਜ਼ੀ ਵਗੈਰਾ ਰੱਖੀ ਹੋਈ ਸੀ, ਫਰੂਟ ਰੱਖੇ ਹੋਏ ਸੀ। ਔਰ ਉਸ ਤੋਂ ਬਾਅਦ ਉੱਥੇ ਹੀ ਖੜੇ ਬੰਦੇ ਕਹਿ ਰਹੇ ਆ, ਤੁਸੀਂ ਇਹ ਗੈਰ ਕਾਨੂੰਨੀ ਰੱਖੇ ਆ। ਔਰ ਉਹ ਚੁੱਪ ਕਰ ਗਏ, ਐ ਨੀਵੀਂ ਪਾ ਲਈ ਕਿ ਗੈਰ ਕਾਨੂੰਨੀ ਨੇ। ਮੈਂ ਇਸ ਗਵਰਨਮੈਂਟ ਨੂੰ ਪੁੱਛਣਾ ਚਾਹੂੰਗਾ, ਕਿੰਨੀਆਂ ਕੁ ਚੀਜ਼ਾਂ ਗੈਰ ਕਾਨੂੰਨੀ ਅਲਾਉ ਕਰੀ ਜਾਓਗੇ ਤੁਸੀਂ ਵੀ? ਕੀ ਕੁਛ ਕਰੋਗੇ ਤੁਸੀਂ? ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਵਾਲਿਆਂ ਨੂੰ ਪਲਾਟ ਨਹੀਂ ਮਿਲਣਗੇ, ਪੰਜਾਬ ਵਾਲਿਆਂ ਨੂੰ ਜ਼ਮੀਨ ਨਹੀਂ ਮਿਲੂ, ਪੰਜਾਬ ਵਾਲਿਆਂ ਨੂੰ ਨੌਕਰੀ ਨਹੀਂ ਮਿਲੂ। ਤੁਸੀਂ 1500, ਮਤਲਬ 1700 ਕੁਛ ਜੌਬਸ ਕੱਢ ਰਹੇ ਹੋ, ਜਿਹਦੇ ਚ ਪੁਲਿਸ ਦੇ ਕਾਂਸਟੇਬਲ ਵੀ ਨੇ, ਹੋਰ ਵੀ ਨੇ। ਕੀ ਕ੍ਰਾਈਟੇਰੀਆ ਉਹਦਾ ਕਿ ਬਾਹਰਲੇ ਨਾ ਲੈਣ, ਪੰਜਾਬ ਵਾਲਿਆਂ ਨੂੰ ਜੌਬ ਮਿਲੇ? ਇਹ ਹਰ ਇੱਕ ਪ੍ਰਦੇਸ਼ ਦਾ ਹੱਕ ਹੈ, ਹਰ ਪ੍ਰਦੇਸ਼ ਨੇ ਕੀਤਾ ਹੈ। ਤੁਸੀਂ ਕੀ ਕੀਤਾ ਬਾਈ? ਆ ਹਿਮਾਚਲ ਦੇ ਵਿੱਚ ਵੀ ਇੱਕ ਪੰਜਾਬੀ ਦਾ ਪੇਪਰ ਹੁੰਦਾ ਹੈ, ਜ਼ਰਾ ਦੇਖ ਲਿਓ ਜੀ। ਹੋਰਾਂ ਪ੍ਰਦੇਸ਼ਾਂ 'ਚ ਵੀ ਹੁੰਦਾ ਹੈ। ਤੁਸੀਂ ਪੰਜਾਬੀ ਦਾ ਪੇਪਰ ਕਿਵੇਂ ਰੱਖਿਆ ਹੈ? ਕਿੰਨੇ ਨੰਬਰ ਦਾ ਰੱਖਿਆ ਹੈ? ਮੈਨੂੰ ਇੱਥੇ ਬੰਦੇ ਮਿਲੇ ਨੇ ਕਿ ਖਾਲੀ ਸ਼ੀਟਾਂ ਛੱਡ ਕੇ ਆ ਜਾਂਦੇ ਨੇ, ਬਾਅਦ 'ਚ ਲਿਖੀਆਂ ਜਾਂਦੀਆਂ। ਔਰ ਕੁਐਸਚਨ ਕਿਹੋ ਜਿਹੇ ਨੇ? ਮੰਗਲਵਾਰ ਤੇ ਵੀਰਵਾਰ ਦੇ ਵਿੱਚ ਬੁੱਧਵਾਰ ਹੁੰਦਾ, ਦੱਸੋ ਇਹ ਕੀ ਹੈ ਇਹਦਾ ਮਤਲਬ? ਇਹਨੂੰ ਸਹੀ ਕਰੋ। ਅਸੀਂ ਉਹਦੇ ਇਸ ਬਿੱਲ ਦੇ ਵਿੱਚ ਜੋ ਅਸੀਂ ਤੁਹਾਨੂੰ ਭੇਜ ਰਹੇ ਹਾਂ, ਜੋ ਅਸੀਂ ਪ੍ਰਪੋਜ਼ ਕਰ ਰਹੇ ਹਾਂ, ਨਾਟ ਇਹ ਐਗਜ਼ੈਕਟਲੀ ਬਣਾਓ, ਇਹ ਮੱਦਾਂ ਉਹਦੇ ਚ ਹੋਣੀਆਂ ਚਾਹੀਦੀਆਂ ਨੇ, ਬਣਾਓ। ਕਿਉਂ ਨਹੀਂ ਉਹਦੀ ਵੀਡੀਓਗ੍ਰਾਫੀ ਹੁੰਦੀ ਵੀ? ਔਰ ਬਾਅਦ ਚ ਜਿੰਨੇ ਆਫਿਸਿਸ ਦੇ ਵਿੱਚ ਉਹ ਬੰਦੇ ਬੈਠੇ ਨੇ ਬਾਹਰਲੇ, ਇੱਕ ਬੰਦੇ ਨੂੰ ਵੀ ਪੰਜਾਬੀ ਨਹੀਂ ਆਉਂਦੀ ਗੀ। ਜੇ ਉਹਦੇ ਬਾਰੇ ਕੰਪਲੇਂਟ ਹੋਵੇ ਦੁਬਾਰਾ ਕਿ ਇਹਨੂੰ ਪੰਜਾਬੀ ਨਹੀਂ ਆਉਂਦੀ, ਕਿਉਂਕਿ ਪੰਜਾਬੀ ਆਉਣ ਦਾ ਮਤਲਬ ਕੀ ਹੈ ਕਿ ਤੁਸੀਂ ਜਨਤਾ ਨਾਲ ਜੋ ਕਮਿਊਨੀਕੇਸ਼ਨ ਕਰ ਰਹੇ ਹੋ ਜਿਸ ਲੈਂਗੁਏਜ, ਅਗਰ ਤੁਹਾਨੂੰ ਉਹ ਨਹੀਂ ਆਉਂਦੀ ਜਿਹਦਾ ਤੁਸੀਂ ਪੇਪਰ ਵੀ ਦਿੱਤਾ ਸੀ, ਤਾਂ ਤੁਸੀਂ ਜੌਬ ਕਿਵੇਂ ਕਰ ਸਕਦੇ ਹੋ ਪੰਜਾਬ ਦੇ ਵਿੱਚ? ਤੁਹਾਡੇ ਆਈਏਐਸ, ਆਈਪੀਐਸ ਵੀ ਜਿਹੜੇ ਆਉਂਦੇ ਨੇ, ਉਹ ਪੰਜਾਬੀ ਸਿੱਖ ਕੇ ਆਉਂਦੇ ਨੇ। ਕੀ ਪੰਜਾਬ ਦੀਆਂ ਜਿਹੜੀਆਂ ਗਵਰਨਮੈਂਟ ਦੀਆਂ ਜੌਬਸ ਨੇ, ਉਹਦੇ 'ਚ ਇਹ ਲਾਗੂ ਨਹੀਂ ਹੋਊਗਾ?
ਇਹਦੇ ਬਾਰੇ ਆਪਦਾ ਨਜ਼ਰੀਆ ਕਲੀਅਰ ਕਰੋ, ਵਰਨਾ ਅਸੀਂ 13 ਤਰੀਕ ਨੂੰ ਆਵਾਹਨ ਦੇਣ ਵਾਲੇ ਆਂ ਉਹਨਾਂ ਸਾਰੇ ਬੰਦਿਆਂ ਬਾਰੇ, ਉਹਨਾਂ ਪਾਰਟੀਆਂ ਬਾਰੇ ਕਿ ਇਹ ਪੰਜਾਬ ਦੇ ਨਹੀਂ ਗੇ। ਪੰਜਾਬੀਆਂ ਨੂੰ ਤਾਂ ਕਰੋ ਯਾਰ ਬੈਨੀਫਿਟ। ਔਰ ਪੰਜਾਬੀ 'ਚ ਕੋਈ ਹਿੰਦੂ, ਸਿੱਖ, ਮੁਸਲਮਾਨ, ਈਸਾਈ ਜਾਂ ਕੋਈ ਹੋਰ ਨਹੀਂ ਗਾ, ਉਹ ਸਾਰੇ ਪੰਜਾਬੀ ਨੇ। ਕੋਈ ਉਹਨਾਂ 'ਚ ਦਲਿਤ, ਜੱਟ, ਬ੍ਰਾਹਮਣ, ਸ਼ੂਦਰ, ਕਸ਼ੱਤਰੀਆ ਜਾਂ ਕੋਈ ਗੁੱਜਰ ਜਾਂ ਕੋਈ ਮੁਸਲਮਾਨ ਨਹੀਂ, ਉਹ ਸਾਰੇ ਪੰਜਾਬੀ ਨੇ ਜਿਹੜੇ ਇੱਥੋਂ ਦੇ ਨੇ, ਜੋ ਇੱਥੋਂ ਦੇ ਡੋਮੀਸਾਈਲ ਹੋਣ ਦਾ ਹੱਕ ਰੱਖਦੇ ਨੇ। ਔਰ ਡੋਮੀਸਾਈਲ ਦੀਆਂ ਸ਼ਰਤਾਂ ਵੀ ਅਸੀਂ ਲਿਖ ਰਹੇ ਹਾਂ। ਇਹ ਕਰੋਗੇ ਜਾਂ ਨਹੀਂ ਕਰੋਗੇ? ਨਹੀਂ ਕਰੋਗੇ ਤਾਂ ਜਾਓ, ਔਰ ਜਿਹੜਾ ਨਵਾਂ ਬਣੂਗਾ ਇਹਨਾਂ ਸ਼ਰਤਾਂ ਤੇ ਬਣੂਗਾ। ਅਗਲੀ ਗੱਲ ਵੀ ਕਰ ਲਈਏ ਜ਼ਰਾ ਇੱਕ। ਤੁਸੀਂ ਹੁਣੇ ਜੇ ਪੰਜਾਬ ਦੀ ਕਬੱਡੀ ਟੀਮ, ਨੈਸ਼ਨਲ ਸਟਾਈਲ ਕਬੱਡੀ ਦੀ, ਆਪਣੇ ਖੁੱਲ੍ਹੀ ਖੇਡਦੇ ਹੁੰਦੇ ਦਾਇਰੇ ਵਾਲੀ, ਇਹ ਨੈਸ਼ਨਲ ਕਬੱਡੀ ਟੀਮ ਹੁੰਦੀ ਜਿਹੜੀ ਨੈਸ਼ਨਲ ਸਟਾਈਲ ਖੇਡਦੀ ਹੈ। ਅੱਜ ਉੜੀਸਾ 'ਚ ਉਹ ਚੈਂਪੀਅਨਸ਼ਿਪ ਸ਼ੁਰੂ ਹੋਈ ਹੈ। ਉਹਦੇ 'ਚ ਪੰਜਾਬ ਦੇ ਮੁੰਡਿਆਂ ਦੀ ਟੀਮ 'ਚ ਤੇ ਕੁੜੀਆਂ ਦੀ ਟੀਮ 'ਚ ਪੰਜਾਬ ਤੋਂ ਬਾਹਰਲੇ ਮੁੰਡੇ ਨੇ ਪੰਜ, ਜ਼ਿਆਦਾ ਵੀ ਹੋ ਸਕਦੇ ਨੇ, ਔਰ ਕੁੜੀਆਂ ਚਾਰ, ਦੋ ਹਿਮਾਚਲ ਦੀਆਂ, ਦੋ ਹਰਿਆਣੇ ਦੀਆਂ, ਮੁੰਡੇ ਪੰਜੇ ਹਰਿਆਣੇ ਦੇ। ਇਹ ਕੀ ਚੱਕਰ ਹੈ ਵੀ? ਉਹ ਅੱਜ ਖੇਡਣਾ ਅਜੇ ਸ਼ੁਰੂ ਹੋਣੀ ਹੈ ਉੱਥੇ, ਨੈਸ਼ਨਲ ਕਬੱਡੀ ਇਹਦੀ ਚੈਂਪੀਅਨਸ਼ਿਪ ਹੈ, ਤਾਂ ਪੰਜਾਬ ਦੀ ਜਿਹੜੀ ਟੀਮ ਗਈ ਹੈ ਉਹ 'ਚ ਆਹ ਹਾਲ ਹੈ। ਕਿਉਂ ਵੀ, ਕੀ ਮਤਲਬ ਹੈ? ਦੱਸੂਗੇ ਜ਼ਰਾ? ਇਹ ਕਿਹੋ ਜਿਹੀ ਸਪੋਰਟਸ ਨੀਤੀ ਹੈ ਬਈ? ਵੈਸੇ ਮੁੱਖ ਮੰਤਰੀ ਸਾਹਿਬ ਨੇ ਸਪੋਰਟਸ ਮੰਤਰੀ, ਤਾਂ ਇਹ ਵੱਖਰੀ ਗੱਲ ਹੈ ਕਿ ਸਪੋਰਟਸ ਡਾਇਰੈਕਟਰ ਦੀ ਪੋਸਟ ਖਾਲੀ ਪਈ ਹੈ, ਅਸਿਸਟੈਂਟ ਸਪੋਰਟਸ ਡਾਇਰੈਕਟਰ ਵੀ ਹੈ ਨਹੀਂ, ਜੁਆਇੰਟ ਸਪੋਰਟਸ ਡਾਇਰੈਕਟਰ ਵੀ ਹੈ ਨਹੀਂ। ਮੰਨ ਗਏ ਵੀ ਤੁਹਾਡੀ ਸਰਕਾਰ ਨੂੰ, ਤੇ ਪ੍ਰਦੇਸ਼ ਖੇਡਾਂ ਲਈ ਮਸ਼ਹੂਰ ਹੁੰਦਾ ਸੀ, ਇਹ ਹੈ ਹੀ ਨਹੀਂ ਗੇ। ਤੇ ਤੁਹਾਡੀ ਆਹੀ ਐਸੋਸੀਏਸ਼ਨ ਹੈ, ਕਬੱਡੀ ਐਸੋਸੀਏਸ਼ਨ, ਜ਼ਰਾ ਦੱਸ ਦੇਣ, ਇਹਨਾਂ ਦੇ ਐਮਐਲਏ ਸਾਹਿਬ ਹੀ ਉਹਦੇ ਪ੍ਰਧਾਨ ਨੇ। ਉਸ ਤੋਂ ਪਹਿਲਾਂ ਇੱਥੇ ਸਟੇਟ ਕਬੱਡੀ ਦੀਆਂ ਟੀਮਾਂ ਵੀ ਸੱਦੀਆਂ ਗਈਆਂ ਸੀ। ਕਿਹੜੇ ਡਿਸਟ੍ਰਿਕਟ ਵੱਲੋਂ ਇਹ ਲੋਕ ਰਿਪਰੈਜ਼ੈਂਟ ਕਰਦੇ ਸੀ ਜਿਹੜੇ ਤੁਹਾਡੀ ਟੀਮ 'ਚ ਨੇ? ਦੱਸ ਦਿਓਗੇ? ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਕਬੱਡੀ ਵਾਲਾ ਤਾਂ ਇਹ ਤਾਜ਼ਾ ਤਾਜ਼ਾ ਹੋਇਆ, ਜਿਹਦੇ 'ਚ ਤੁਸੀਂ ਚਾਰ ਕੁੜੀਆਂ ਤੇ ਪੰਜ ਮੁੰਡਿਆਂ ਦੇ ਹੱਕ ਖਾਧੇ ਨੇ ਜਿਹੜੇ ਪੰਜਾਬ ਦੀ ਟੀਮ 'ਚ ਹੋ ਸਕਦੇ ਸੀ। ਔਰ ਇੱਕ ਹੋਰ ਗੱਲ ਦੱਸਿਓ ਜੇ, ਉਹਨਾਂ ਸਟੇਟਾਂ ਦੀਆਂ ਟੀਮਾਂ ਤਾਂ ਗਈਆਂ ਉੱਥੇ, ਉਹਨਾਂ ਸਟੇਟਾਂ ਦੀਆਂ ਟੀਮਾਂ 'ਚ ਉਹਨਾਂ ਦੀ ਚਯਨ ਨਹੀਂ ਹੋਇਆ, ਉਹਨਾਂ ਦੀ ਸਿਲੈਕਸ਼ਨ ਨਹੀਂ ਹੋਈ, ਇਹਦਾ ਮਤਲਬ ਉਹਨਾਂ ਦੀ ਰਹਿੰਦ ਖੂੰਹਦ ਲੈ ਲਈ ਤੁਸੀਂ ਆਪਦੀ ਟੀਮ 'ਚ। ਕਿਉਂ ਲੈ ਲਈ ਵੀ? ਕੱਲ੍ਹ ਨੂੰ ਚੈਂਪੀਅਨਸ਼ਿਪ ਜਿੱਤ ਜਾਓ ਅਗਰ, ਜਿਹਦੇ ਕਿ ਚਾਂਸਸ ਬਹੁਤ ਘੱਟ ਨੇ, ਜਿੱਤ ਜਾਓ ਤਾਂ ਇੱਥੇ ਪੰਜਾਬ ਦੀਆਂ ਨੌਕਰੀਆਂ ਵੀ ਉਹਨਾਂ ਨੂੰ ਮਿਲ ਜਾਣਗੀਆਂ, ਕਿਉਂਕਿ ਉਹਨਾਂ ਕੋਲ ਸਰਟੀਫਿਕੇਟ ਹੋਊਗਾ ਪੰਜਾਬ ਦੀ ਟੀਮ ਦਾ। ਇਹ ਕੰਮ ਕਰ ਰਹੇ ਹੋ, ਇਹ ਚੰਦ ਚਾੜ੍ਹ ਰਹੇ ਹੋ ਤੁਸੀਂ।
ਮੰਨ ਗਿਆ ਉਹ ਤੁਹਾਨੂੰ ਮੈਂ। ਔਰ ਕੱਲਾ ਇਹ ਕਬੱਡੀ 'ਚ ਨਹੀਂ ਹੋ ਰਿਹਾ, ਪੰਜਾਬ ਦੀ ਹਰ ਬਾਕੀ ਸਪੋਰਟਸ 'ਚ ਵੀ ਇਹ ਹੋ ਰਿਹਾ ਹੈ ਔਰ ਖੁੱਲ੍ਹ ਕੇ ਹੋ ਰਿਹਾ ਹੈ। ਇਹਦੇ ਬਾਰੇ ਕੁਝ ਕਰੋਗੇ ਸਪੋਰਟਸ ਮਿਨਿਸਟਰ ਸਾਹਿਬ, ਜਿਹੜੇ ਕਿ ਖੁਦ ਮੁੱਖ ਮੰਤਰੀ ਸਾਹਿਬ ਨੇ? ਸਪੋਰਟਸ ਦਾ ਡਾਇਰੈਕਟਰ ਤਾਂ ਕੋਈ ਹੈ ਨਹੀਂ ਜਿਹਨੂੰ ਪੁੱਛ ਸਕੀਏ। ਇਹਦੇ ਨਾਲ ਜੋੜ ਕੇ ਹੀ ਇੱਕ ਗੱਲ ਹੋਰ, ਪੰਜਾਬੀ ਯੂਨੀਵਰਸਿਟੀ, ਉਹਦੇ ਵੀਸੀ ਹੈ ਨਹੀਂ, ਮੈਨੂੰ ਲੱਗਦਾ 4 ਜਾਂ 5 ਮਹੀਨਿਆਂ ਜਾਂ 3 ਮਹੀਨਿਆਂ ਤੋਂ ਉਹਦੇ ਵੀਸੀ ਹੈ ਨਹੀਂ ਗੇ। ਔਰ ਇੱਕ ਮੈਨੂੰ ਲੱਗਦਾ ਕੋਈ ਮਿਸਟਰ ਯਾਦਵ ਸੀਗੇ ਜਿਹੜੇ ਐਜੂਕੇਸ਼ਨ ਸੈਕਟਰੀ ਨੇ ਜਿਹੜੇ, ਉਹੀ ਉਹਨਾਂ ਦੇ ਕਾਰਜਕਾਰੀ ਵੀਸੀ ਸੀਗੇ, ਉਹਨਾਂ ਨੇ ਵੀ ਮਨ੍ਹਾ ਕਰਤਾ ਅੱਗੇ ਲੈਣ ਤੋਂ ਇਹ ਚਾਰਜ। ਕੌਣ ਚਲਾ ਰਿਹਾ ਯੂਨੀਵਰਸਿਟੀ? ਪੰਜਾਬੀ ਯੂਨੀਵਰਸਿਟੀ ਹੈ। ਦੁਨੀਆ ਦੇ ਵਿੱਚ ਲੈਂਗੁਏਜ ਦੇ ਨਾਂ ਤੇ ਸਿਰਫ ਇਹ ਦੂਜੀ ਯੂਨੀਵਰਸਿਟੀ ਹੈ, ਇੱਕ ਪਹਿਲੀ ਹਿਬਰੂ ਸੀ, ਇਹ ਦੂਸਰੀ ਹੈ। ਇਹ ਯੂਨੀਵਰਸਿਟੀ ਕਿਵੇਂ ਚੱਲ ਰਹੀ ਹੈ, ਦੱਸੋਗੇ ਜ਼ਰਾ ਇਹਦੇ ਬਾਰੇ? ਕੌਣ ਚਲਾ ਰਿਹਾ ਇਹਨੂੰ? ਇਹ ਮੈਨੂੰ ਲੱਗਦਾ ਤੁਸੀਂ ਨਹੀਂ ਦੱਸ ਸਕਣਾ। ਅਗਲੀ ਗੱਲ ਤੇ ਆ ਜਾਓ, ਪਾਣੀ। ਅੱਜ ਨੈਸ਼ਨਲ ਗ੍ਰੀਨ ਟ੍ਰਿਬਿਊਨਲ 'ਚ ਵੀ ਸੀ ਤਾਰੀਖ ਇੱਕ ਉਹਨਾਂ ਤਿੰਨ ਸੈਂਟਰਾਂ ਬਾਰੇ, ਜਿਹਦੇ ਬਾਰੇ ਅਸੀਂ ਲੁਧਿਆਣੇ 'ਚ ਇਕੱਠ ਕੀਤਾ ਸੀ। ਸਰਕਾਰ ਕਹਿ ਕੇ ਮੁੱਕਰ ਗਈ ਸੀ। ਉਸ ਤਾਰੀਖ 'ਚ ਕੀ ਕਿਹਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਕਿ ਨਹੀਂ, ਹੁਣ ਪੰਜਾਬ ਪੋਲਿਊਸ਼ਨ ਬੋਰਡ ਉਹਦੀ ਹੋਰ ਅਗਲੀ ਇੱਕ 20 ਤਾਰੀਖ ਦਿੱਤੀ ਆ ਮਾਰਚ, I hope ਉਦੋਂ ਬੰਦ ਹੋ ਜਾਊਗਾ। ਉਹਨੇ ਸਿੱਧਾ ਕਹਿਤਾ ਹੈ, ਸਾਡਾ ਕੰਸਰਨ ਲੋਕਾਂ ਦੀ ਜ਼ਿੰਦਗੀ ਨਾਲ ਹੈ, ਪੋਲਿਊਸ਼ਨ ਨਾਲ ਹੈ, ਤੁਸੀਂ ਇਹ ਗਲਤ ਕਰ ਰਹੇ ਹੋ। ਜੇ ਇਹਨਾਂ ਦੀ ਐਨਵਾਇਰਮੈਂਟ ਦੀਆਂ ਮਿਨਿਸਟਰੀ ਦੀਆਂ ਪਰਮਿਸ਼ਨ ਨਹੀਂ ਹੈ, ਚੱਲ ਕਿਵੇਂ ਸਕਦੀਆਂ ਵੀ ਇਹ ਸੈਂਟਰ? ਹੁਣ ਮੈਂ ਪੰਜਾਬ ਗਵਰਨਮੈਂਟ ਨੂੰ ਪੁੱਛੂੰਗਾ, ਤਿੰਨ ਸੈਂਟਰ ਜਿਹਦੇ ਬਾਰੇ ਆਰਡਰਸ ਵੀ ਹੋ ਚੁੱਕੇ ਨੇ, ਜਿਹਦੇ ਬਾਰੇ ਪੰਜਾਬ ਉੱਠ ਕੇ ਆ ਗਿਆ, ਬਲਕਿ ਰਾਜਸਥਾਨ ਦੇ ਵੀ ਕੁਝ ਹਿੱਸਾ, ਤੁਸੀਂ ਉਹ ਬੰਦ ਨਹੀਂ ਕੀਤੇ, ਵਾਅਦਾ ਕਰਕੇ ਮੁੱਕਰ ਗਏ। ਅੱਜ ਉਹ ਨੈਸ਼ਨਲ ਪੋਲਿਊਸ਼ਨ ਬੋਰਡ ਕਹਿ ਚੁੱਕਿਆ, ਆਰਡਰ ਕਰ ਚੁੱਕਿਆ। ਪੰਜਾਬ ਪੋਲਿਊਸ਼ਨ ਬੋਰਡ ਨੇ ਵੀ ਇੱਕ ਟਾਈਮ ਤੇ ਕਹਿਤਾ ਸੀਗਾ ਨੈਸ਼ਨਲ ਪੋਲਿਊਸ਼ਨ ਬੋਰਡ ਕਰਕੇ। ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੀ ਆ ਕਹੂਗਾ ਔਰ ਆਰਡਰ ਵੀ ਕਰੂਗਾ, ਮਹੀਨੇ 'ਚ ਤੁਹਾਨੂੰ ਬੰਦ ਵੀ ਕਰਨੇ ਪੈਣੇ ਆ। ਪਰ ਤੁਹਾਡੀ ਨੀਅਤ ਦਾ ਪਤਾ ਲੱਗ ਗਿਆ ਕਿ ਤੁਸੀਂ ਉਹ 'ਚ ਇੰਟਰਸਟਡ ਹੀ ਨਹੀਂ। ਜੇ ਤੁਸੀਂ ਤਿੰਨ ਸੈਂਟਰ ਨਹੀਂ ਬੰਦ ਕਰ ਰਹੇ, ਤਾਂ 2000 ਸੈਂਟਰ ਜਿਹੜੇ ਕਿ ਪੰਜਾਬ ਦੇ ਥੱਲੜੇ ਤੇ ਉਤਲੇ ਪਾਣੀ ਨੂੰ ਗੰਦਾ ਕਰ ਰਹੇ ਨੇ ਧਰਤੀ ਦੇ, ਉਹਨਾਂ ਨੂੰ ਬੰਦ ਕਿਵੇਂ ਕਰੋਗੇ ਵੀ? ਕੀ ਇਰਾਦਾ ਹੈ ਤੁਹਾਡਾ? ਬਲਕਿ ਸੀਚੇਵਾਲ ਸਾਹਿਬ ਨੂੰ ਭੇਜਤਾ ਤੁਸੀਂ ਉੱਥੇ ਗਵਰਨਮੈਂਟ ਨੇ ਕਿ ਧਿਆਨ ਹਟਾਓ ਸੀਵਰੇਜ ਦਾ ਤੇ ਡੇਅਰੀਆਂ ਦੀ ਗੱਲ ਕਰਕੇ। ਉਹਨਾਂ ਦੀ ਗੱਲ ਕਰੋ ਖਾਂ, ਡਾਈਂਗ ਵਾਲਿਆਂ ਦੀ, ਇਲੈਕਟ੍ਰੋਪਲੇਟਿੰਗ ਵਾਲਿਆਂ ਦੀ, ਉਹਨਾਂ ਆਰਡਰਸ ਦੀ ਗੱਲ ਕਰੋ ਖਾਂ। ਅਸੀਂ ਪਿੰਡ ਪਿੰਡ ਜਾ ਕੇ ਸਾਰਿਆਂ ਨੂੰ ਅਵੇਅਰ ਕਰ ਰਹੇ ਹਾਂ ਔਰ 13 ਅਪ੍ਰੈਲ ਨੂੰ ਇੱਕ ਆਹਵਾਨ ਦੇਵਾਂਗੇ ਲੋਕਾਂ ਨੂੰ ਔਰ ਇਹਨਾਂ ਪਾਰਟੀਆਂ ਤੋਂ ਪੁੱਛਾਂਗੇ, ਇਹਨਾਂ ਮੁੱਦਿਆਂ ਤੇ ਆ ਰਹੇ ਹੋ ਜਾਂ ਨਹੀਂ? ਨਹੀਂ ਤਾਂ ਜਾਓ, ਤੇ ਜਿਹੜੇ ਨਵੇਂ ਆਉਣਗੇ ਇਹਨਾਂ ਮੁੱਦਿਆਂ ਤੇ ਬਣਨਗੇ। ਕਰ ਕੀ ਰਹੇ ਆ ਤੁਸੀਂ? ਮੈਨੂੰ ਲੱਗਦਾ ਕੱਲ੍ਹ ਦੀ ਰਿਪੋਰਟ ਆ ਜਾਂ ਪਰਸੋਂ ਦੀ ਆ, ਜਿਹੜੀ ਹੈਗੀ ਆ ਨੈਸ਼ਨਲ ਜਿਹੜਾ ਗਰਾਊਂਡ ਦੇ ਥੱਲੜਾ ਪਾਣੀ ਹੈ ਉਹਦੇ ਬੋਰਡ ਦੀ, 2024 ਦੀ। ਉਸ ਰਿਪੋਰਟ 'ਚ ਪਤਾ ਕੀ ਕਿਹਾ ਉਹਨਾਂ ਨੇ? ਪੰਜਾਬ ਦੇ ਡਿਸਟ੍ਰਿਕਟ ਦਾ ਸਾਰਾ ਪਾਣੀ ਖਰਾਬ ਹੋ ਚੁੱਕਿਆ ਹੈ, ਉਹ 'ਚ ਯੂਰੇਨੀਅਮ ਆ ਚੁੱਕਿਆ ਹੈ। ਇਹ ਸੈਂਟਰਲ ਬੋਰਡ ਹੈ ਜਿਹੜਾ ਪਾਣੀ ਦੀ ਸੰਭਾਲ ਦਾ, ਉਹਦੀ ਰਿਪੋਰਟ ਹੈ ਜਿਹੜੀ ਐਨੂਅਲ ਹੁੰਦੀ ਹੈ, ਮਤਲਬ ਹਰ ਸਾਲ ਹੁੰਦੀ ਹੈ। ਉਸ ਰਿਪੋਰਟ 'ਚ ਕਿਹਾ ਹੈ, ਯੂਰੇਨੀਅਮ ਆ ਗਿਆ, ਕਲੋਰਾਈਡ ਔਰ ਬਾਕੀ ਫਲੋਰਾਈਡ, ਪਤਾ ਨਹੀਂ ਹੋਰ ਕਿੰਨੇ ਕੈਮੀਕਲ ਆ ਗਏ ਨੇ। ਇਹਨਾਂ ਕੈਮੀਕਲਸ ਨੂੰ ਕਲੀਨ ਤਾਂ ਤੁਸੀਂ ਕੀ ਕਰਨਾ, ਬਲਕਿ ਉਹਨਾਂ ਫੈਕਟਰੀਜ਼ ਨੂੰ ਅਲਾਉ ਕਰ ਰਹੇ ਨੇ ਕਿ ਰਿਵਰਸ ਬੋਰ ਕਰਕੇ ਥੱਲੇ ਪਾਓ ਪਾਣੀ। ਇਹ ਕੰਮ ਹੈ ਤੁਹਾਡਾ ਸਰਕਾਰ ਦਾ? ਮਤਲਬ ਮੈਂ ਤਾਂ ਸੋਚਦਾ, ਮੈਨੂੰ ਤਾਜੁਬ ਹੁੰਦਾ, ਅਸੀਂ ਆ ਪਿੰਡੋਂ ਪਿੰਡ ਜਾ ਰਹੇ ਹਾਂ, ਉੱਥੋਂ ਦੇ ਲੋਕਲ ਛੋਟੇ ਛੋਟੇ ਮਸਲੇ ਸੁਣ ਕੇ ਕਿਵੇਂ ਇਹ ਉੱਤੇ ਤੱਕ ਤਾਰ ਜੁੜੀ ਹੋਈ ਹੈ। ਫਲਾਈਟਸ ਬਾਰੇ ਕਹਿ ਚੁੱਕੇ ਹਾਂ, ਸਾਡੀ ਕੋਈ ਫਲਾਈਟ ਨਹੀਂ ਜਾਂਦੀ ਇੰਟਰਨੈਸ਼ਨਲ, ਜਦ ਕਿ ਬਾਹਰ ਵਾਲਿਆਂ ਨੇ ਜਦੋਂ ਬੰਦੇ ਭੇਜਣੇ ਸਾਰੇ ਦੇਸ਼ ਦੇ, ਉਹ ਅੰਮ੍ਰਿਤਸਰ ਆਉਂਦੇ ਨੇ। ਤੁਹਾਡੀ ਸਰਕਾਰ ਦੇ ਉੱਤੇ ਰੀੜ੍ਹ ਦੀ ਹੱਡੀ ਹੈ ਨਹੀਂ, ਬੋਲਦੇ ਹੀ ਕੁਛ ਨਹੀਂ ਤੁਸੀਂ। ਕਿਹੜੇ ਕੰਮਾਂ ਤੇ ਲੱਗੇ ਰਹਿੰਦੇ ਹੋ ਸਾਰਾ ਦਿਨ? ਕੁਛ ਤਾਂ ਕਰ ਲਓ। ਆ ਕਰਪਸ਼ਨ ਦੀਆਂ ਗੱਲਾਂ ਕਰ ਰਹੇ ਹੋ ਤੁਸੀਂ। ਆ ਇੱਕ ਮੈਨੂੰ ਲੱਗਦਾ ਤੁਸੀਂ ਹੁਣੇ ਜਿਹੇ ਇੱਕ ਡਿਪਟੀ ਕਮਿਸ਼ਨਰ ਨੂੰ ਵੀ ਹਰਾਇਆ। ਤੁਹਾਡੇ ਥੱਲੇ ਤੱਕ ਕਰਪਸ਼ਨ ਦਾ ਹਾਲ ਕੀ ਹੈ, ਇਹਦੇ ਬਾਰੇ ਕੁਝ ਗੱਲ ਕਰੋਗੇ ਕਿਤੇ? ਔਰ ਤੁਹਾਡਾ ਪੰਜਾਬ ਪੋਲਿਊਸ਼ਨ ਬੋਰਡ ਬਾਰੇ ਕੀ ਖਿਆਲ ਹੈ, ਜਿਹੜਾ ਸਾਰਾ ਪਾਣੀ ਨੂੰ ਗੰਦਾ ਜਾਂ ਜਿੰਨੀਆਂ ਵੀ ਚੀਜ਼ਾਂ ਉਹ ਗਲਤ ਅਲਾਉ ਕਰ ਰਿਹਾ ਹੈ, ਉਹ ਕਿਵੇਂ ਹੋ ਰਹੀਆਂ ਨੇ, ਉਹਦੇ 'ਚ ਕੋਈ ਕਰਪਸ਼ਨ ਹੈ ਜਾਂ ਨਹੀਂ ਹੈ, ਇਹਦੇ ਬਾਰੇ ਵੀ ਕਰ ਲਓ ਕੁਛ। ਖੈਰ, ਬਹੁਤ ਗੱਲਾਂ ਨੇ, ਬਾਅਦ ਚ ਕਰਾਂਗੇ ਕਿਤੇ ਵਾਰੀ-ਵਾਰੀ ਨਾਲ। ਇਹਦੇ ਬਾਰੇ ਜ਼ਰਾ ਦੱਸ ਦਿਓ ਜੇ ਜੋ ਮੈਂ ਬੋਲਿਆ ਪਹਿਲਾਂ। ਸਤਿ ਸ਼੍ਰੀ ਅਕਾਲ।